ਧਰਮ ਇਹਦੇ ਲਈ ਵੈਰ ਨਹੀਂ।
ਹੋਣ ਕਹਿ ਕੇ ਫਰਜ਼ ਨਿਭਾਉਣਾ ਏ, ਹੋਣ ਕਹਿ ਕੇ ਫਰਜ਼ ਨਿਭਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਹਦੇ ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਉਹਦੇ ਲਈ ਗੈਰ ਨਹੀਂ।
ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਇਹਦੇ ਲਈ ਗੈਰ ਨਹੀਂ।
ਹੋਣ ਕਹਿ ਕੇ ਫਰਜ਼ ਨਿਭਾਉਣਾ ਏ, ਹੋਣ ਕਹਿ ਕੇ ਫਰਜ਼ ਨਿਭਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ
ਏ। ਜਿਹਦੇ ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਉਹਦੇ ਲਈ ਗੈਰ ਨਹੀਂ।
ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਇਹਦੇ ਲਈ ਗੈਰ ਨਹੀਂ।
ਹੋਣ ਕਹਿ ਕੇ ਫਰਜ਼ ਨਿਭਾਉਣਾ ਏ, ਹੋਣ ਕਹਿ ਕੇ ਫਰਜ਼ ਨਿਭਾਉਣਾ ਏ, ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਉੱਠ ਜਵਾਨਾ ਕਰ ਜਿਗਰਾ, ਚੱਲ ਨਜ਼ਰ ਪੰਜਾਬ ਦੀ ਲਾ ਰਹੀਏ।
ਉੱਠ ਜਵਾਨਾ ਕਰ ਜਿਗਰਾ, ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਹਦੇ ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਉਹਦੇ ਲਈ ਗੈਰ ਨਹੀਂ।
ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਇਹਦੇ ਲਈ ਗੈਰ ਨਹੀਂ।
ਹੋਣ ਕਹਿ ਕੇ ਫਰਜ਼ ਨਿਭਾਉਣਾ ਏ, ਹੋਣ ਕਹਿ ਕੇ ਫਰਜ਼ ਨਿਭਾਉਣਾ ਏ, ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਉੱਠ ਜਵਾਨਾ ਕਰ ਜਿਗਰਾ, ਚੱਲ ਨਜ਼ਰ ਪੰਜਾਬ ਦੀ ਲਾ ਰਹੀਏ।
ਉੱਠ ਜਵਾਨਾ ਕਰ ਜਿਗਰਾ, ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਹਦੇ ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਉਹਦੇ ਲਈ ਗੈਰ ਨਹੀਂ।
ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਇਹਦੇ ਲਈ ਗੈਰ ਨਹੀਂ।
ਹੋਣ ਕਹਿ ਕੇ ਫਰਜ਼ ਨਿਭਾਉਣਾ ਏ, ਹੋਣ ਕਹਿ ਕੇ ਫਰਜ਼ ਨਿਭਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਉੱਠ ਜਵਾਨਾ ਕਰ ਜਿਗਰਾ, ਚੱਲ ਨਜ਼ਰ ਪੰਜਾਬ ਦੀ ਲਾ ਰਹੀਏ।
ਉੱਠ ਜਵਾਨਾ ਕਰ ਜਿਗਰਾ, ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਸਾਹਨੇਵਾਲ ਤੇ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਉੱਥੇ ਆਉਣ ਦਾ ਮੌਕਾ ਮਿਲਿਆ। ਤੁਹਾਡਾ ਆ ਉਹ ਪਿੱਛੇ ਜਿਹੜੇ ਸਾਊਂਡ ਵਾਲੇ ਨੇ, ਉਹਨਾਂ ਦੇ ਸਾਰੇ ਬੰਦ ਕਰਾ ਦਿਓ। ਅੱਜ ਤੁਹਾਡਾ ਜੋਸ਼, ਜਜ਼ਬਾ ਤੇ ਤੁਹਾਡਾ ਇਰਾਦਾ ਦੇਖ ਕੇ ਦਿਲ ਨੂੰ ਇੰਨਾ ਕੁ ਸਕੂਨ ਮਿਲਿਆ ਕਿ ਫਤਿਹਗੜ੍ਹ ਸਾਹਿਬ ਤੋਂ ਹੁਣ ਤਾਂ ਬਸ ਐਲਾਨ ਹੀ ਬਾਕੀ ਹੈ, ਬਾਕੀ ਕੰਮ ਤਾਂ ਕਰਤਾ ਤੁਸੀਂ। ਕਿਉਂਕਿ ਆ ਜਿਹੜਾ ਜਜ਼ਬਾ ਜੋਸ਼, ਤੁਸੀਂ ਬਜ਼ੁਰਗ ਖੜੇ ਨੇ, ਮਾਵਾਂ ਸਿਰ ਪਲੋਸ ਰਹੀਆਂ ਸੀ, ਭੈਣਾਂ ਦੁਆਵਾਂ ਦੇ ਰਹੀਆਂ ਸੀ ਤੇ ਨੌਜਵਾਨ ਮੁੰਡੇ ਮੋਢੇ ਤੇ ਹੱਥ ਰੱਖ ਕੇ ਸੈਲਫੀਆਂ ਕਰਾਉਂਦੇ ਆ। ਇਹ ਪਿਆਰ ਦਾ ਕਿਸੇ ਕਰੰਸੀ 'ਚ, ਦੁਨੀਆ ਦੀ ਕਿਸੇ ਕਰੰਸੀ 'ਚ ਕੋਈ ਮੁੱਲ ਨਹੀਂ ਹੈਗਾ ਵੀਰੋ। ਆ ਜਿਹੜੇ ਫੁੱਲ ਨੇ, ਇਹਨਾਂ ਦਾ ਕੋਈ ਮੁੱਲ ਨਹੀਂ ਹੈਗਾ। ਇਹ ਮਿਲਦੇ ਨਹੀਂ, ਇਹ ਆਸਾਨੀ ਨਾਲ ਨਹੀਂ ਮਿਲਦੇ। ਆ ਪਿਆਰ ਦੇ ਫੁੱਲ ਇਹ ਆਸਾਨੀ ਨਾਲ ਨਹੀਂ ਮਿਲਦੇ। ਤੁਸੀਂ ਦੂਜੇ ਲੀਡਰਾਂ ਦਾ ਹਾਲ ਦੇਖ ਲਓ, ਉਹ ਅੱਗੇ ਅੱਗੇ, ਲੋਕ ਡਾਂਗਾਂ ਛਿੱਤਰ ਲੈ ਕੇ ਪਿੱਛੇ ਪਿੱਛੇ। ਇਹ ਹਾਲਤ ਹੈ ਉਹਨਾਂ ਦੀਆਂ ਕਰਤੂਤਾਂ ਕਰਕੇ। ਉਹਨਾਂ ਨੇ ਗਰੀਬਾਂ ਨਾਲ ਧੱਕੇ ਕੀਤੇ ਆ, ਗਰੀਬਾਂ ਦੇ ਜਵਾਕਾਂ ਦੇ ਮੂੰਹ ਚੋਂ ਰੋਟੀ ਖੋਹੀ ਹੈ, ਗਰੀਬਾਂ ਦੇ ਚੁੱਲ੍ਹਿਆਂ ਦੀ ਅੱਗ ਬੁਝਾਈ ਹੈ, ਤਾਂ ਕਰਕੇ ਉਹਨਾਂ ਨੂੰ ਨਤੀਜੇ ਭੁਗਤਣੇ ਪੈ ਰਹੇ ਆ। ਅੱਜ ਇੱਥੇ ਮੈਂ ਜਦੋਂ ਆਇਆ, ਆ ਗੱਡੀ ਦਾ ਹਾਲ ਦੇਖ ਲਓ, ਸਾਨੂੰ ਹਰ ਜਗ੍ਹਾ ਤੇ, ਇਸ ਤੋਂ ਬਾਅਦ ਮੈਂ ਫਗਵਾੜੇ ਜਾਊਂਗਾ, ਬੰਗੇ ਜਾਊਂਗਾ, ਮਿਹਨਤ ਪੱਖੋਂ ਅਸੀਂ ਕੋਈ ਕਮੀ ਨਹੀਂ ਛੱਡਣੀ। ਮੈਨੂੰ ਹਰ ਰੋਜ਼ ਘੱਟੋ ਘੱਟ 4-5 ਥਾਂ ਤੇ ਪੈਟਰੋਲ ਪੰਪ ਤੇ ਗੱਡੀ ਰੋਕ ਕੇ ਫੁੱਲ ਕੱਢ ਕੇ ਆਪਣੇ ਬੈਠਣ ਨੂੰ ਜਗ੍ਹਾ ਬਣਾਉਣੀ ਪੈਂਦੀ ਹੈ। ਇੰਨਾ ਪਿਆਰ ਦੇ ਰਹੇ ਤੁਸੀਂ। ਮੈਂ ਹਰੇਕ ਸਟੇਜ ਤੇ ਹਰੇਕ ਥਾਂ 'ਤੇ 15 ਤੋਂ 20 ਸਕਿੰਟ ਲੋਕਾਂ ਨੂੰ ਦੇ ਦੇਣਾ ਹੁੰਨਾ ਕਿ ਤੁਸੀਂ ਆਪਣੀ ਭੜਾਸ ਕੱਢ ਲਓ, ਨਾਰਾ ਲਾ ਲਓ, ਚੀਕ ਮਾਰ ਲਓ, ਕਿਉਂਕਿ 3-4 ਪੀੜ੍ਹੀਆਂ ਦੀ ਭੜਾਸ ਇਕੱਠੀ ਹੋਈ ਪਈ ਹੈ। ਲਓ ਹੁਣ ਤੁਹਾਡੇ 20 ਸਕਿੰਟ, ਤੁਹਾਡਾ ਸਮੇਂ ਸ਼ੁਰੂ ਹੋਤਾ ਹੈ ਅਬ। ਇਨਕਲਾਬ, ਇਨਕਲਾਬ। ਵੀਰੋ, ਇਹ ਅਫਵਾਹਾਂ ਬਹੁਤ ਫੈਲਾਉਣਗੇ ਹੁਣ। ਆ ਪਿੱਛੇ ਜੇ ਅਫਵਾਹ ਫੈਲਾਈ ਹੈ ਅੱਗੇ ਜਿਹੜਾ ਬਿੱਟੂ ਹੈ ਉਹ ਭਗਵੰਤ ਮਾਨ ਦਾ ਦੋਸਤ ਹੈ, ਉਹਦਾ ਬਿੱਟੂ ਨੂੰ ਭਗਵੰਤ ਮਾਨ ਜਿਤਾਊਗਾ। ਮੇਰੇ ਵੀਰੋ, ਆਪਣੀ ਖੂਨ ਪਸੀਨੇ ਨਾਲ ਪਾਰਟੀ ਬਣਾਈ ਹੈ ਆਮ ਆਦਮੀ ਪਾਰਟੀ। ਅਸੀਂ ਉਹ ਕੰਮ ਹਰਕਤਾਂ ਨਹੀਂ ਕਰਦੇ ਕਿ ਕਿਸੇ ਨੂੰ ਆਪਦੇ ਬੰਦੇ ਨੂੰ ਹਰਾਈਏ ਜਾਂ ਫਲਾਂ ਧਮਕਾ। ਬਿੱਟੂ ਨੂੰ ਕਹਿ ਦਿਓ ਕਿ ਚੌਥੇ ਨੰਬਰ ਤੇ ਆਉਣਾ ਜਾਂ ਪੰਜਵੇਂ ਨੰਬਰ ਤੇ, ਇਸ ਗੱਲ ਦੀ ਮਿਹਨਤ ਕਰ ਲੈ, ਬਾਕੀ ਕੰਮ ਛੱਡ ਦੇ, ਬਾਕੀ ਕੰਮ ਛੱਡ ਦੇ। 13-0 ਹੋਣ ਲੱਗਿਆ ਪੰਜਾਬ 'ਚ, 13-0। ਮੈਂ ਗੁਰਦਾਸਪੁਰ ਜਾ ਕੇ ਆਇਆ, ਮੈਂ ਹੁਸ਼ਿਆਰਪੁਰ ਜਾ ਕੇ ਆਇਆ, ਮੈਂ ਪੱਟੀ ਗਿਆ, ਮੈਂ ਬਾਘੇ ਪੁਰਾਣੇ ਗਿਆ, ਮੈਂ ਫਿਰੋਜ਼ਪੁਰ ਗਿਆ, ਮੈਂ ਸੰਗਰੂਰ ਬਰਨਾਲੇ ਗਿਆ। ਮੈਂ ਵੀਰੋ ਜਿੱਥੇ ਵੀ ਜਾਣਾ, ਲੋਕ ਇਹੀ ਕਹਿੰਦੇ ਆ ਕਿ ਇਸ ਵਾਰ ਅਸੀਂ ਹੋਰ ਕਿਸੇ ਪਾਸੇ ਦੇਖਣਾ ਹੀ ਨਹੀਂ, ਕਿਉਂਕਿ 2 ਸਾਲਾਂ ਦੇ, ਸਿਰਫ 2 ਸਾਲਾਂ ਦੇ ਕੰਮ ਲੈ ਕੇ ਜਾ ਰਹੇ ਹਾਂ, ਜਿਹਦੇ ਵਿੱਚ 43,000 ਨੌਕਰੀਆਂ ਨੇ, ਜਿਹਦੇ ਵਿੱਚ ਬਿਜਲੀ ਦਾ ਬਿੱਲ ਜਿਹੜਾ ਘਰਾਂ ਦਾ ਬਿੱਲ ਹੈ ਜ਼ੀਰੋ ਆਉਂਦਾ ਹੈ। ਖੇਤਾਂ 'ਚ ਜਦੋਂ ਮਰਜ਼ੀ ਬਿਜਲੀ ਵਰਤਣੀ ਹੈ, ਬਸ ਸਟਾਰਟਰ ਦਾ ਹਰੇ ਰੰਗ ਦਾ ਬਟਨ ਦੱਬ ਲਓ, ਮੋਟਰ ਚੱਲ ਪੈਂਦੀ ਹੈ, ਕੋਈ ਕੱਟ ਨਹੀਂ ਲੱਗਦੇ। ਦਿਨੇ ਦਿਨੇ ਬਿਜਲੀ ਦਿੰਦੇ ਆ ਤਾਂ ਕਿ ਕਿਸਾਨ ਰਾਤਾਂ ਨੂੰ ਸੱਪਾਂ ਦੀਆਂ ਸਿਰੀਆਂ ਨਾ ਮਿੱਧੇ। ਵੀਰੋ, ਰਾਸ਼ਨ ਕਾਰਡ ਜਿਹੜੇ ਨੇ ਉਹ ਬਣਾਏ ਨੇ ਜਿਹੜੇ ਇਹਨਾਂ ਨੇ ਕੱਟਤੇ ਸੀ। ਕਣਕ ਜਿਹੜੀ, ਤੁਸੀਂ ਹੈਰਾਨ ਹੋ ਜਾਓਗੇ, ਜਿਹੜੀ ਕਣਕ ਇਸ ਵਾਰ ਗਰੀਬਾਂ ਨੂੰ ਮਿਲੂਗੀ, ਜਿਹੜੀ ਕਣਕ ਇਸ ਵਕਤ ਮੰਡੀ 'ਚ ਅੱਜ ਆਈ ਹੈ, ਉਹੀ 5-7 ਦਿਨਾਂ ਬਾਅਦ ਗਰੀਬਾਂ ਦੇ ਘਰਾਂ 'ਚ ਹੋਊਗੀ। ਇੱਕ ਮਿੰਟ ਜੀ, ਇੱਕ ਮਿੰਟ ਬਾਅਦ 'ਚ ਕਰ ਲਈ ਜੀ ਗੱਲ, ਫਿਰ ਕੰਸੰਟਰੇਸ਼ਨ ਨਹੀਂ ਰਹਿੰਦੀ ਨਾ। ਮੈਨੂੰ ਪਤਾ ਤੁਸੀਂ ਪਿਆਰ ਸਤਿਕਾਰ ਦੇਣਾ ਚਾਹੁੰਦੇ ਹੋ, ਬਾਅਦ 'ਚ ਸਰੋਪਾ ਸਾਹਿਬ ਦੇਣਾ, ਬਾਅਦ 'ਚ। ਵੀਰੋ, ਜਿਹੜੀ ਰੋਟੀ ਮੇਰੇ ਮੰਤਰੀਆਂ ਦੇ ਘਰੇ ਜਾਂ ਮੇਰੇ ਘਰੇ ਪੱਕਦੀ ਹੈ, ਜਿਹੜੀ ਕਣਕ ਦੀ, ਉਸੇ ਕਣਕ ਦੀ ਰੋਟੀ ਗਰੀਬਾਂ ਦੇ ਘਰੇ ਪੱਕੂਗੀ, ਕਿਉਂਕਿ ਅਸੀਂ ਉਹਨਾਂ ਨੂੰ ਕੋਈ ਗੈਰ ਮਨੁੱਖੀ ਵਿਹਾਰ ਨਹੀਂ ਕਰਨਾ। ਸੋ ਆ ਚੀਜ਼ਾਂ ਲੈ ਕੇ ਤੁਹਾਡੇ ਕੋਲੇ ਆਇਆ ਵੀਰੋ। ਆ ਹੁਣ ਤੁਸੀਂ ਦੇਖ ਲਓ ਕਿ ਜਿਹੜੇ ਹਿਸਾਬ ਨਾਲ ਇਹਨਾਂ ਦਾ ਹਾਲ ਹੋਇਆ ਪਿਆ, ਹਜੇ ਤੱਕ ਤਾਂ ਕਈਆਂ ਨੂੰ ਕੈਂਡੀਡੇਟ ਹੀ ਨਹੀਂ ਮਿਲੇ ਤੇ ਕਈ ਪਾਰਟੀਆਂ ਅਖਬਾਰਾਂ ਵਾਂਗੂ ਐ, ਅਖਬਾਰਾਂ ਵਾਲਾ ਤੜਕੀ ਜਿਵੇਂ ਅਖਬਾਰ ਸਿੱਟਦਾ ਐ, ਟਿਕਟਾਂ ਸਿੱਟਦੇ ਫਿਰਦੇ ਨੇ, ਕੋਈ ਲੈ ਲਓ, ਕੋਈ ਸਾਡੀ ਟਿਕਟ ਲੈ ਲਓ। ਇਹ ਹਾਲਤ ਕਰ ਦਿੰਦੀ ਹੈ ਜਨਤਾ, ਪਬਲਿਕ, ਜਦੋਂ ਆਪਣੀ ਆਈ ਤੇ ਆ ਜੇ। ਸੋ ਵੀਰੋ, ਗੁਰਪ੍ਰੀਤ ਜੀਪੀ ਤੁਹਾਡੇ ਕੈਂਡੀਡੇਟ ਹੈ, ਬਹੁਤ ਗਰੀਬ ਘਰ ਚੋਂ ਉੱਠਿਆ ਹੋਇਆ ਮੁੰਡਾ, ਬਹੁਤ ਮਿਹਨਤ ਕੀਤੀ ਹੈ ਔਰ ਇਹੋ ਜਿਹੇ ਬੰਦਿਆਂ ਨੂੰ ਭੇਜੋ ਜਿਨ੍ਹਾਂ ਨੇ ਗਰੀਬੀਆਂ ਆਪਣੇ ਪਿੰਡੇ ਤੇ ਹੰਢਾਈਆਂ ਹੋਣ। ਉਹ ਜਿਹੜੇ ਸੋਨੇ ਦਾ ਚਮਚਾ ਮੂੰਹ 'ਚ ਲੈ ਕੇ ਜੰਮਦੇ ਨੇ, ਉਹਨਾਂ ਨੂੰ ਕੀ ਪਤਾ ਗਰੀਬੀ ਕੀ ਹੁੰਦੀ ਹੈ? ਉਹਨਾਂ ਨੂੰ ਕੀ ਪਤਾ ਕਿ ਅੱਜ ਸ਼ਾਮ ਨੂੰ ਰੋਟੀ ਪੱਕੂ ਜਾਂ ਨਾ ਪੱਕੂ। ਜਿਹੜਾ ਇਹ ਫਿਕਰ ਹੈ, ਇਹ ਸਭ ਤੋਂ ਵੱਡਾ ਫਿਕਰ ਹੁੰਦਾ ਹੈ, ਉਹਨੂੰ ਕੁਛ ਨਹੀਂ ਪਤਾ। ਸੋ ਅਸੀਂ ਤੁਹਾਡੇ ਨਾਲ ਆ, ਤੁਹਾਡੇ ਵਰਗੇ ਆ। 13-0 ਕਰੋ, ਸ਼ਕਤੀ ਬਣੂਗੀ, ਰਾਜਨੀਤਿਕ ਸ਼ਕਤੀ ਐਸੀ ਬਣੂਗੀ ਕਿ ਪੰਜਾਬ ਦੇ ਵਿੱਚ ਇੱਕ ਇੱਕ ਰੁਪਈਆ ਤੁਹਾਡੇ ਵਿਕਾਸ ਤੇ ਲੱਗੂਗਾ। ਜਿਨ੍ਹਾਂ ਨੇ ਪਹਿਲਾਂ ਰੁਪਈਏ ਖਾਦੇ ਨੇ, ਵਿਆਜ ਸਮੇਤ ਉਹਨਾਂ ਤੋਂ ਕਢਾਵਾਂਗੇ, ਭਾਵੇਂ ਪਹਾੜਾਂ 'ਚ ਦੱਬੇ ਹੋਏ ਨੇ, ਭਾਵੇਂ ਕਿਸੇ ਹੋਟਲ 'ਚ। ਵੀਰੋ, ਆਮ ਲੋਕਾਂ ਦੇ ਘਰ ਕੱਚੇ ਪਤਾ ਕਿਉਂ ਰਹਿ ਗਏ? ਕਿਉਂਕਿ ਉਦੋਂ ਸੁੱਖ ਵਿਲਾਸ ਹੋਟਲ ਬਣ ਰਿਹਾ ਸੀ। ਆਮ ਗਰੀਬਾਂ ਦੇ ਘਰਾਂ ਦੇ ਜਿਹੜੀਆਂ ਛੱਤਾਂ ਨੇ, ਉਹ ਪਤਾ ਕਿਉਂ ਚੋਂਦੀਆਂ ਨੇ? ਕਿਉਂਕਿ ਉਦੋਂ ਸਿਸਵਾਂ ਵਾਲਾ ਰਾਜੇ ਦਾ ਮਹਿਲ ਬਣ ਰਿਹਾ ਸੀ। ਇਹਨਾਂ ਨੇ ਲੋਕਾਂ ਦਾ ਪੈਸਾ ਆਪਣੇ ਵਾਸਤੇ ਵਰਤਿਆ। ਇਸ ਕਰਕੇ ਹੁਣ ਹਿਸਾਬ ਤਾਂ ਦੇਣੇ ਪੈਣਗੇ, ਹਿਸਾਬ ਤਾਂ ਹੁਣ ਦੇਣੇ ਪੈਣਗੇ। ਤੇ ਮੈਨੂੰ ਇੱਕ ਬਜ਼ੁਰਗ ਮਿਲਿਆ, ਉਹ ਕਹਿੰਦਾ, ਪੁੱਤ, ਪਹਿਲਾਂ ਅਕਾਲੀ ਦਲ ਨੂੰ ਵੋਟ ਪਾਉਂਦੇ ਹੁੰਦੇ ਸੀ, ਹੁਣ ਤੂੰ ਕਹਿ ਦੀ ਸਟੇਜ ਤੇ ਜਾ ਕੇ ਕਿ ਹੁਣ ਨਹੀਂ ਪਾਉਂਦੇ। ਮੈਂ ਕੀ ਗੱਲ ਹੋ ਗਈ ਜੀ? ਕਹਿੰਦਾ, ਬਾਬੇ ਨਾਨਕ ਦੀ ਤੱਕੜੀ ਸਮਝ ਕੇ ਵੋਟਾਂ ਪਾਈ ਗਏ, ਉਸੇ ਬਾਬੇ ਨਾਨਕ ਦੀ ਬਾਣੀ ਰੋਲਤੀ ਇਹਨਾਂ ਨੇ ਗਲੀਆਂ 'ਚ, ਇਹਨਾਂ ਨੇ ਅੰਗ ਪੜਵਾ ਕੇ ਗੁਰੂ ਸਾਹਿਬ ਦੇ ਗਲੀਆਂ 'ਚ ਰੋਲਤੇ, ਹੁਣ ਨਹੀਂ ਦਿਲ ਕਰਦਾ ਪੁੱਤ। ਜੇ ਹੁਣ ਤਾਂ ਕਹਿੰਦਾ ਮਤਲਬ ਅਕਾਲੀ ਦਲ ਨੂੰ ਵੋਟ ਪਾਉਣਾ ਸਮਝ ਲਓ ਗੁਰੂ ਸਾਹਿਬ ਦੀ ਦੁਬਾਰਾ ਬੇਅਦਬੀ ਕਰਨ ਦੇ ਬਰਾਬਰ ਹੈ, ਕਿਉਂਕਿ ਜੇ ਬੇਅਦਬੀ ਕਰਨ ਵਾਲਿਆਂ ਦੇ ਹੱਕ ਦਾ ਬਟਨ ਦੱਬਾਂਗੇ, ਇਹਦਾ ਮਤਲਬ ਆਪਾਂ ਵੀ ਵਿੱਚ ਫਿਰ ਸ਼ਾਮਲ ਹਾਂ। ਸੋ ਇਸ ਕਰਕੇ ਗੁਰੂ ਸਾਹਿਬ ਆਪ ਹੀ ਦੇਖੀ ਜਾਂਦੇ ਨੇ, ਉਹੀ ਸਜ਼ਾ ਦੇ ਰਹੇ ਨੇ। ਹਾਲਤ ਦੇਖ ਲਓ ਹੁਣ ਕੀ ਹੋਈ ਪਈ ਹੈ, ਪਤਾ ਹੀ ਨਹੀਂ ਕੀ ਕੀ ਬਿਆਨ ਦੇਈ ਜਾਂਦੇ ਨੇ, ਅਗਲੇ ਦਿਨ ਮਾਫੀ ਮੰਗਣੀ ਪੈਂਦੀ ਹੈ। ਸੋ ਆਪਾਂ ਅਰਵਿੰਦ ਕੇਜਰੀਵਾਲ ਜੀ ਨੇ ਕਿਹਾ ਕਿ ਉਹ ਵਾਅਦਾ ਨਹੀਂ ਕਰਨਾ ਜਿਹੜਾ ਆਪਾਂ ਪੂਰਾ ਨਾ ਕਰ ਸਕਦੇ ਹੋਈਏ, ਤੇ ਬਿਨਾਂ ਗਰੰਟੀਆਂ ਤੋਂ ਵੀ ਕਈ ਗਰੰਟੀਆਂ ਪੂਰੀਆਂ ਕਰਤੀਆਂ, ਤੁਸੀਂ ਹੈਰਾਨ ਹੋ ਜਾਓਗੇ। ਅੱਜ ਮੈਂ ਅੰਕੜੇ ਕਢਾਏ ਨੇ, ਜਿਹੜੇ ਟੋਲ ਪਲਾਜ਼ੇ ਬੰਦ ਕੀਤੇ ਆ ਪੰਜਾਬ ਚੋਂ, ਉਹਦੇ ਨਾਲ ਪੰਜਾਬ ਦੇ ਵਿੱਚ 58,77,000, 58,77,000 ਰੁਪਈਆ ਇੱਕ ਦਿਨ ਦਾ ਪੰਜਾਬੀਆਂ ਦਾ ਬਚਣ ਲੱਗ ਗਿਆ, ਇੱਕ ਦਿਨ ਦਾ।
ਇਹ ਤਾਂ ਅਸੀਂ ਗਰੰਟੀ ਵੀ ਨਹੀਂ ਦਿੱਤੀ ਸੀ, ਇਹ ਤਾਂ ਗਰੰਟੀ ਵੀ ਨਹੀਂ ਦਿੱਤੀ ਸੀ। ਟੋਲ ਪਲਾਜ਼ੇ 58,70,000 ਇੱਕ ਦਿਨ ਦਾ, ਕਿਸੇ ਦਾ 200 ਬਚ ਗਿਆ, ਕਿਸੇ ਦਾ 500 ਬਚ ਗਿਆ, ਕਰ ਕਰਾ ਕੇ ਲਗਭਗ 60 ਲੱਖ ਰੁਪਈਆ ਇੱਕ ਦਿਨ ਦਾ ਪੰਜਾਬੀਆਂ ਦੀ ਜੇਬ 'ਚ ਬਚ ਗਿਆ। ਅਸੀਂ ਤੁਹਾਡੀਆਂ ਜੇਬਾਂ 'ਚ ਵੀ ਪੈਸੇ ਬਚਾਉਂਦੇ ਆ ਤੇ ਇਹ ਤੁਹਾਡੀਆਂ ਜੇਬਾਂ ਕੱਟਦੇ ਆ। ਆ ਪਿੱਛੇ ਜੇ ਕਹਿੰਦੇ ਇੱਥੇ ਸੁਖਬੀਰ ਬਾਦਲ ਆਇਆ ਸੀ, ਕਹਿੰਦੇ ਲੋਕ ਸਰੋਪੇ ਦੇਈ ਗਏ, ਬਾਅਦ 'ਚ ਪਤਾ ਲੱਗਿਆ ਜੇਬਾਂ ਹੀ ਕੱਟੀਆਂ ਗਈਆਂ ਸਾਰਿਆਂ ਦੀਆਂ। ਮੈਂ ਕਿਹਾ ਇੱਥੇ ਤਾਂ ਆਉਂਦੇ ਹੀ ਉਹਨਾਂ ਦੇ ਸਟਾਫ ਮੈਂਬਰ ਹੈ, ਇਹਨਾਂ ਨੇ ਪੰਜਾਬ ਦੀਆਂ ਜੇਬਾਂ ਹੀ ਕੱਟੀਆਂ, ਹੋਰ ਕੀਤਾ ਕੀ ਹੈ ਇਹਨਾਂ ਨੇ। ਸੋ ਵੀਰੋ, ਆਪਾਂ ਦੇ ਮਾਵਾਂ ਭੈਣਾਂ ਜਿਹੜੇ ਹਿਸਾਬ ਨਾਲ ਘਰਾਂ ਚੋਂ ਦੁਕਾਨਾਂ ਚੋਂ ਬਾਹਰ ਆ ਕੇ ਆਸ਼ੀਰਵਾਦ, ਇਹ ਬਈ ਇਹ ਤਾਹਾਂ ਵਾਲੇ ਦੀ ਕੋਈ ਕਿਰਪਾ ਹੈ, ਇਹ ਭਗਵੰਤ ਮਾਨ ਦੀ ਕੋਈ ਔਕਾਤ ਨਹੀਂ ਹੈਗੀ। ਇਹ ਤੁਸੀਂ ਜਿਹੜਾ ਪਿਆਰ ਦੇ ਰਹੇ ਹੋ, ਇਹ ਕੋਈ ਪਰਮਾਤਮਾ ਦੀ ਤਾਹਾਂ ਵਾਲੇ ਦੀ ਕੋਈ ਕਿਰਪਾ ਹੈ। ਵੀਰੋ, 2.25 ਸਾਲ ਹੋ ਗਏ ਮੁੱਖ ਮੰਤਰੀ ਬਣਿਆ, 1 ਰੁਪਈਏ ਦਾ ਕੋਈ ਲਾ ਦੇ, 1 ਰੁਪਈਏ ਦਾ ਕਿ ਭਗਵੰਤ ਮਾਨ ਨੇ 1 ਰੁਪਈਆ ਸਰਕਾਰ ਦਾ ਖਾ ਲਿਆ। ਵੀਰੋ, ਪੈਸੇ ਖਾਣ ਥੋੜੀ ਆਇਆ ਮੈਂ, ਕੋਈ ਰੇਤੇ ਦੀਆਂ ਖੱਡਾਂ 'ਚ ਹਿੱਸਾ ਪਾਉਣ ਨਹੀਂ ਆਇਆ, ਮੈਂ ਕੋਈ ਟਰਾਂਸਪੋਰਟਾਂ 'ਚ ਹਿੱਸਾ ਪਾਉਣ ਨਹੀਂ ਆਇਆ, ਮੈਂ ਕੋਈ ਢਾਬਿਆਂ ਹਵੇਲੀਆਂ 'ਚ ਹਿੱਸਾ ਪਾਉਣ ਨਹੀਂ ਆਇਆ। ਮੈਂ ਹਿੱਸਾ ਪਾਉਣ ਆਇਆ ਤਾਂ 3.5 ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣ ਆਇਆ ਮੈਂ। ਸੋ ਆਹ ਜਿਹੜੇ ਅਫਵਾਹਾਂ ਫੈਲਾਉਂਦੇ ਆ ਕਿ ਫਲਾਨੇ ਨੂੰ ਫਲਾਨਾ ਖੜਾ ਕਰਤਾ, ਆਮ ਆਦਮੀ ਪਾਰਟੀ ਫਲਾਨੇ ਨੂੰ ਜਿਤਾਊ, ਅਸੀਂ ਤਾਂ ਆਪਦੇ 13 ਜਿਤਾਉਣੇ ਨੇ ਬਾਈ। ਮੇਰੇ 13, ਮੇਰੇ 13 ਦਾ ਮਤਲਬ ਹੈ ਮੇਰੇ ਆਪਣੇ, ਕਿਉਂਕਿ ਜਦੋਂ ਇਹੋ ਜਿਹੇ ਬੰਦੇ ਪਾਰਲੀਮੈਂਟ ਦੀਆਂ ਪੌੜੀਆਂ ਚੜ੍ਹ ਕੇ ਬੋਲਣਗੇ ਤਾਂ ਮੈਨੂੰ 13 ਜ਼ੁਬਾਨਾਂ ਮਿਲ ਜਾਣਗੀਆਂ। ਜਦੋਂ ਇਹ ਪਾਰਲੀਮੈਂਟ ਦੇ ਵਿੱਚ ਐ ਮੁੱਠੀ ਬੰਦ ਕਰਕੇ ਇਨਕਲਾਬ ਜਿੰਦਾਬਾਦ ਦਾ ਨਾਅਰਾ ਲਾਉਣਗੇ ਤਾਂ ਮੈਨੂੰ 13 ਹੋਰ ਹੱਥ ਮਿਲ ਜਾਣਗੇ ਜਿਹੜੇ ਮੈਨੂੰ ਕੰਮ ਕਰਨ ਵਾਸਤੇ ਸਮੱਤ ਬਖਸ਼ਣਗੇ, ਬਲ ਬਖਸ਼ਣਗੇ। ਤੇ ਫਿਰ ਪੰਜਾਬ ਦਾ ਇੱਕ ਠਿਆਨੀ ਵੀ, ਇੱਕ ਚਵਾਨੀ ਵੀ ਸੈਂਟਰ ਸਰਕਾਰ ਰੋਕ ਨਹੀਂ ਸਕਦੀ। 13 ਇਹ ਹੋ ਗਏ, 14ਵਾਂ ਕੁਰੂਕਸ਼ੇਤਰ ਜਿੱਤ ਰਹੇ ਹਾਂ, ਦਿੱਲੀ ਦੇ ਸਾਰੇ ਜਿੱਤ ਰਹੇ ਹਾਂ, ਪਰਸੋਂ ਨੂੰ ਗੁਜਰਾਤ ਜਾਊਂਗਾ, ਗੁਜਰਾਤ ਤੋਂ ਵੀ ਜਿੱਤ ਰਹੇ ਹਾਂ ਤੇ ਆਪਾਂ ਅਸਾਮ ਚੋਂ ਵੀ ਜਿੱਤ ਰਹੇ ਹਾਂ। 10 ਆਪਣੇ ਪਹਿਲੀ ਨੇ ਰਾਜ ਸਭਾ 'ਚ। ਵੀਰੋ, ਜਦੋਂ 35-40 ਹੋ ਗਏ, ਉਹ ਵੀ ਬੋਲਣ ਵਾਲੇ, ਉਹ ਵੀ ਭਗਤ ਸਿੰਘ ਦੀ ਮਿੱਟੀ ਦੇ ਵਾਰਸ, ਜਦੋਂ 35-40 ਹੋ ਗਏ ਫਿਰ ਆਪਾਂ ਨੂੰ ਕੌਣ ਰੋਕ ਲੂ? ਦਰਿਆ ਆਪਦੇ ਰਸਤੇ ਆਪ ਬਣਾਉਂਦੇ ਹੁੰਦੇ ਨੇ, ਦਰਿਆਵਾਂ ਨੂੰ ਨੱਕੇ ਨਹੀਂ ਲੱਗ ਸਕਦੇ। ਕੇਜਰੀਵਾਲ ਜੀ ਨਾਲ ਮੁਲਾਕਾਤ ਕਰਕੇ ਆਇਆ, ਮੈਨੂੰ ਪੁੱਛਿਆ, ਕਹਿੰਦੇ ਪੰਜਾਬ 'ਚ, ਮੈਂ ਕਿਹਾ ਜੀ 13-0। ਕਹਿੰਦੇ ਪੱਕਾ? ਮੈਂ ਕਿਹਾ ਹਾਂਜੀ। ਕਹਿੰਦੇ ਫਿਰ ਮੇਰੇ ਵੱਲੋਂ ਉਹਨਾਂ ਨੂੰ ਸਾਰਿਆਂ ਨੂੰ ਧੰਨਵਾਦ ਕਹਿੰਦੀ, ਇਹ ਮੈਨੂੰ ਜੇਲ੍ਹ 'ਚ ਕਰੀ ਬੈਠੇ ਆ, ਕੋਈ ਗੱਲ ਨਹੀਂ, ਇਹਨਾਂ ਨੂੰ ਲੱਗਦਾ ਪਤਾ ਨਹੀਂ ਕੇਜਰੀਵਾਲ ਨੂੰ ਜੇਲ੍ਹ 'ਚ ਕਰਕੇ ਅਸੀਂ ਉਹਦੀ ਪਾਰਟੀ ਦੀ ਆਵਾਜ਼ ਰੋਕ ਦਾਂਗੇ। ਇੱਕ ਬੰਦੇ ਨੂੰ ਅੰਦਰ ਕਰ ਸਕਦੇ ਹੋ ਪਰ ਉਹਦੀ ਸੋਚ ਨੂੰ ਅੰਦਰ ਨਹੀਂ ਕਰ ਸਕਦੇ। ਆਹ ਜਿਹੜੇ ਕੇਜਰੀਵਾਲ ਦੀ ਸੋਚ ਵਾਲੇ ਪੈਦਾ ਹੋ ਗਏ, ਆਹ ਲੱਖਾਂ ਜਿਹੜੇ ਪੈਦਾ ਹੋ ਗਏ, ਇਹਨਾਂ ਦਾ ਕੀ ਕਰੋਗੇ? ਸੋ ਇਸ ਕਰਕੇ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਇੱਥੇ ਇਹਨਾਂ ਦਾ, ਇਹ bjp ਵਾਲੇ, ਅਕਾਲੀ ਦਲ ਵਾਲੇ, ਕਾਂਗਰਸ ਵਾਲੇ, ਇਹਨਾਂ ਦਾ ਮੁਕਾਬਲਾ ਨੋਟਾਂ ਨਾਲ ਹੈ। ਇਹਨਾਂ ਦਾ ਮੁਕਾਬਲਾ, ਸਾਡਾ ਮੁਕਾਬਲਾ ਮਹਿੰਗਾਈ ਨੂੰ ਦੂਰ ਕਰਨ ਤੇ, ਸਾਡਾ ਮੁਕਾਬਲਾ ਬੇਰੁਜ਼ਗਾਰੀ ਨਾਲ ਹੈ, ਸਾਡਾ ਮੁਕਾਬਲਾ ਇੰਡਸਟਰੀ ਨੂੰ ਇੱਥੇ ਲੈ ਕੇ ਆਉਣਾ, ਸਾਡਾ ਮੁਕਾਬਲਾ ਵਪਾਰੀ ਦਾ ਵਪਾਰ ਵਧਾਉਣਾ, ਸਾਡਾ ਮੁਕਾਬਲਾ ਦੁਕਾਨਦਾਰ ਦੀ ਦੁਕਾਨਦਾਰੀ ਵਧਾਉਣੀ, ਸਾਡਾ ਮੁਕਾਬਲਾ ਬਾਜ਼ਾਰਾਂ 'ਚ ਰੌਣਕਾਂ ਵਾਪਸ ਲੈ ਕੇ ਆਉਣੀਆਂ, ਸਾਡਾ ਮੁਕਾਬਲਾ ਗਿੱਧੇ ਭੰਗੜੇ ਕੁਸ਼ਤੀਆਂ ਛਿੰਝਾਂ ਪੈਣੀਆਂ, ਸਾਡਾ ਮੁਕਾਬਲਾ ਰੰਗਲਾ ਪੰਜਾਬ ਬਣਾਉਣ ਦਾ ਹੈ। ਸਾਡਾ ਮੁਕਾਬਲਾ ਕਿਸੇ ਕਿਸੇ ਪਾਰਟੀ ਨਾਲ ਨਹੀਂ। ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਇਸ ਵਾਰ ਜਿੱਥੇ ਵੀ ਮੈਂ ਜਾਣਾ, ਲੋਕ ਇਹੀ ਕਹਿੰਦੇ ਨੇ ਕਿ ਭਾਈ ਤੁਹਾਨੂੰ ਵੋਟ ਪਾ ਕੇ ਅਸੀਂ ਆਪਦਾ ਫਰਜ਼ ਨਿਭਾਵਾਂਗੇ। ਮੈਂ ਕਿਹਾ ਜੀ, 1 ਜੂਨ ਨੂੰ ਤੁਸੀਂ ਆਪਣਾ ਫਰਜ਼ ਨਿਭਾ ਦਿਓ ਝਾੜੂ ਵਾਲਾ ਬਟਨ ਦੱਬ ਕੇ, ਉਹ ਤੋਂ ਬਾਅਦ ਫਰਜ਼ ਨਿਭਾਉਣ ਦੀ ਜ਼ਿੰਮੇਵਾਰੀ ਤੁਹਾਡੇ ਪੁੱਤ ਦੀ ਹੈ, ਤੁਹਾਡੇ ਛੋਟੇ ਵੱਡੇ ਭਰਾ ਦੀ ਹੈ, ਭਗਵੰਤ ਮਾਨ ਦੀ ਹੈ।
ਸਾਰੇ ਹੱਥ ਖੜਾ ਕਰਕੇ ਭਗਵੰਤ ਸਿੰਘ ਮਾਨ।
ਸੋ ਵੀਰੋ, ਆ ਜਿਹੜਾ ਲਿਖਿਆ ਹੋਇਆ ਸੰਸਦ ਵਿੱਚ ਵੀ ਭਗਵੰਤ ਮਾਨ, ਇਹਦਾ ਮਤਲਬ ਇਹ ਨਹੀਂ ਹੈ ਕਿ ਮੈਂ ਇਲੈਕਸ਼ਨ ਲੜ ਰਿਹਾ। ਮਤਲਬ ਇਹ ਹੈ, ਦਿੱਲੀ 'ਚ ਵੀ ਹੈ ਕਿ ਸੰਸਦ ਮੇਂ ਵੀ ਕੇਜਰੀਵਾਲ। ਯਾਨੀ ਕਿ ਸਾਡੀ ਸੋਚ ਜਿਹੜੀ ਹੈ ਪੰਜਾਬ ਪੱਖੀ, ਦਿੱਲੀ ਪੱਖੀ, ਲੋਕ ਪੱਖੀ ਸੋਚ, ਹਸਪਤਾਲ ਬਣਾਉਣ ਦੀ, ਸਕੂਲ ਬਣਾਉਣ ਦੀ, ਉਹ ਸੋਚ ਨੂੰ ਪਾਰਲੀਮੈਂਟ 'ਚ ਪਹੁੰਚਾਉਣਾ ਹੈ। ਵੀਰੋ, ਪਰਸੋਂ ਰਿਜ਼ਲਟ ਆਇਆ, ਚੌਥੇ ਰਿਜ਼ਲਟ ਆਇਆ, 158 ਬੱਚੇ ਸਰਕਾਰੀ ਸਕੂਲਾਂ ਦੇ ਜੇਈ ਦਾ ਮੇਨ ਟੈਸਟ ਪਾਸ ਕਰ ਗਏ, ਜੇਈ ਦਾ ਪਹਿਲੀ ਵਾਰ ਹੋਇਆ ਇਹ। ਸੋ ਸਾਡੇ ਸਕੂਲ ਬਣ, ਹਸਪਤਾਲ ਬਣ, ਬਿਜਲੀ ਦਾ ਬਿੱਲ ਮਾਫ ਹੈ। ਵੀਰੋ, ਥਰਮਲ ਪਲਾਂਟ ਖਰੀਦ ਲਿਆ ਆਪਾਂ ਨੇ, ਗੋਇੰਦਵਾਲ ਸਾਹਿਬ ਵਾਲਾ ਥਰਮਲ ਪਲਾਂਟ ਖਰੀਦ ਲਿਆ। ਸਾਡੇ ਕੋਲੇ ਇੱਕ ਮਹੀਨੇ ਦਾ ਕੋਲਾ ਵਾਧੂ ਪਿਆ, ਇੱਕ ਮਹੀਨੇ ਦਾ। ਨਹੀਂ, ਪਹਿਲਾਂ ਇਹਨਾਂ ਦਿਨਾਂ 'ਚ ਆਪਾਂ ਖਬਰਾਂ ਸੁਣਦੇ ਹੁੰਦੇ ਸੀ, ਪੰਜਾਬ ਮੇਂ ਛਾ ਸਕਤਾ ਹੈ ਅੰਧੇਰਾ, ਸਿਰਫ 3 ਦਿਨ ਕਾ ਕੋਇਲਾ ਬਚਾ, ਸਿਰਫ 2.5 ਦਿਨ ਕਾ ਕੋਲਾ ਬਚਾ। ਇਹ ਜਿਹੀਆਂ ਖਬਰਾਂ ਹੁਣ ਨਹੀਂ ਆਉਣੀਆਂ ਵੀਰੋ। ਹਾਂ, ਮਹੀਨੇ ਦਾ ਵੀਰੋ ਬਿਜਲੀ ਆਮ ਹੈ ਔਰ ਨਾਲ ਇਹ ਵੀ ਹੈ, ਦਿਨੇ ਬਿਜਲੀ ਸਾਡੀ ਸੋਲਰ ਵਾਲੀ ਚੱਲਦੀ ਹੈ, ਰਾਤ ਨੂੰ ਪੰਜਾਬ ਮੁੰਬਈ ਨੂੰ, ਹੈਦਰਾਬਾਦ ਨੂੰ, ਪੂਨੇ ਨੂੰ, ਬੰਗਲੌਰ ਨੂੰ ਬਿਜਲੀ ਵੇਚਦੇ ਹਾਂ। ਪਿਛਲੇ 40 ਦਿਨਾਂ 'ਚ 108 ਕਰੋੜ ਰੁਪਏ ਦੀ ਬਿਜਲੀ ਵੇਚੀ ਹੈ, ਆਪਾਂ ਕਮਾ ਰਹੇ ਹਾਂ। ਜੇ ਲਾਣੇਦਾਰ ਇਹ ਧਾਰ ਲੈ ਕੇ ਮੈਂ ਇਸ ਘਰ ਨੂੰ ਕਰਜ਼ਾ ਮੁਕਤ ਵੀ ਕਰਨਾ ਹੈ, ਕਰਜ਼ਾ ਵੀ ਨਹੀਂ ਚੜਨ ਦੇਣਾ ਤੇ ਨਾਲ ਨਾਲ ਇਸ ਘਰ ਨੂੰ ਬਹੁਤ ਉੱਪਰ ਲੈ ਕੇ ਜਾਣਾ ਹੈ। ਘਰ ਦਾ ਕੋਈ ਜੀ ਨੌਕਰੀ ਤੋਂ ਵਾਂਝਾ ਨਾ ਰਹੇ। ਜੇ ਲਾਣੇਦਾਰ ਇਹ ਧਾਰ ਲੈ ਤਾਂ ਕੰਮ ਹੋ ਸਕਦਾ ਹੈ। ਤੁਸੀਂ ਮੈਨੂੰ ਆਪਣਾ ਮੁਖੀਆ ਚੁਣਿਆ, ਮੈਂ ਤੁਹਾਡੇ ਨਾਲ ਸਲਾਹ ਕਰਕੇ ਕੰਮ ਕਰਦਾ, ਮੈਂ ਇਕੱਲਾ ਫੈਸਲੇ ਨਹੀਂ ਲੈਂਦਾ। ਮੈਂ ਲੋਕਾਂ ਨੂੰ ਪੁੱਛਦਾ ਵੀ ਇਹਦਾ ਕੀ ਫਾਇਦਾ ਹੈ, ਆਹ ਟੋਲ ਪਲਾਜ਼ੇ ਬੰਦ ਕਰ ਦਈਏ, ਆਹ ਨੌਕਰੀਆਂ ਹੋਰ ਦੇ ਦਈਏ, ਆਹ ਹਸਪਤਾਲ ਖੋਲ ਦਈਏ, ਆਮ ਆਦਮੀ ਕਲੀਨਿਕ ਖੋਲ ਦਈਏ, ਆਹ ਸਕੂਲਾਂ ਨੂੰ ਅਪਗ੍ਰੇਡ ਕਰ ਦਈਏ। ਬਸ ਤੁਸੀਂ ਇੱਕ ਵਾਰੀ 4 ਜੂਨ ਨੂੰ ਜਦੋਂ ਰਿਜ਼ਲਟ ਆਵੇ ਨਾ, ਇਹੋ ਜਿਹੇ ਵੇਲੇ ਤੱਕ ਤਾਂ ਕੰਮ ਹੋ ਜਾਊਗਾ, 4 ਜੂਨ ਨੂੰ ਇਹੋ ਜਿਹੇ ਵੇਲੇ ਤੱਕ ਤਾਂ ਪਤਾ ਲੱਗ ਜਾਊਗਾ। ਤੇ ਉਸ ਤੋਂ ਬਾਅਦ ਫਿਰ ਜਿਸ ਹੌਸਲੇ ਨਾਲ ਤੇ ਜਿਸ ਇਰਾਦੇ ਨਾਲ ਮੈਂ ਫ੍ਰੀ ਮਾਈਂਡ ਹੋ ਕੇ ਕੰਮ ਕਰੂੰਗਾ, ਤੁਸੀਂ ਦੇਖਿਓ ਪੰਜਾਬ ਜਿਹੜਾ ਦੁਬਾਰੇ ਸੋਨੇ ਦੀ ਚਿੜੀ ਬਣੂਗਾ, ਤੁਹਾਡੇ ਸਾਹਮਣੇ ਬਣੂਗਾ। ਦੋਵੇਂ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ। ਆ ਇੱਥੇ ਨੇ ਆਲੇ ਦੁਆਲੇ ਇਹਨਾਂ ਦੇ ਘਰ, ਥੋੜਾ ਜਿਹਾ ਹੋਰ ਚੱਕ ਦੋ, ਉਹਨਾਂ ਦੇ ਘਰਾਂ ਦੇ ਸ਼ੀਸ਼ੇ ਹੱਲ ਜਾਣ। ਇਨਕਲਾਬ, ਇਨਕਲਾਬ, ਭਾਰਤ ਮਾਤਾ ਕੀ, ਬੋਲੇ ਸੋ ਨਿਹਾਲ। ਇੱਕ ਮਿੰਟ ਲਈ ਗੁਰਪ੍ਰੀਤ ਜੀਪੀ ਜੀ ਤੁਹਾਡੇ ਉਮੀਦਵਾਰ ਨੇ, ਉਹ ਤੁਹਾਡਾ ਆਇਆਂ ਦਾ ਧੰਨਵਾਦ ਕਰਨਗੇ। ਇੱਕ ਮਿੰਟ ਲਈ ਵਿਚਾਰ ਵਟਾਂਦਰਾ।
ਸਾਡੇ ਬਹੁਤ ਹੀ ਹਰਮਨ ਪਿਆਰੇ ਸਰਦਾਰ ਭਗਵੰਤ ਸਿੰਘ ਜੀ ਮੁੱਖ ਮੰਤਰੀ ਸਾਹਿਬ, ਅਸੀਂ ਇਹਨਾਂ ਦਾ ਦਿਲ ਦੀ ਗਹਿਰਾਈਆਂ ਚੋਂ ਧੰਨਵਾਦ ਕਰਦੇ ਹਾਂ, ਕਿਉਂਕਿ ਪੰਜਾਬ ਦਾ ਕੰਮ ਕਰਨ ਵਾਲੇ ਅੱਜ ਕੱਲ੍ਹ ਭਗਵੰਤ ਮਾਨ ਜਿਹੜਾ ਮੁੱਖ ਮੰਤਰੀ ਸਾਹਿਬ ਨੇ 2 ਸਾਲ ਦੇ ਵਿੱਚ ਕਿਸਾਨਾਂ ਦਾ, ਮਜ਼ਦੂਰਾਂ ਦਾ, ਵਪਾਰੀਆਂ ਦਾ, ਹਿੰਦੂ ਭਰਾਵਾਂ ਦਾ ਜੋ ਕੰਮ ਕੀਤਾ, ਅਸੀਂ ਇਹਨਾਂ ਨੂੰ ਵਧਾਈ ਦਿੰਦੇ ਹਾਂ। ਤੇ ਭਗਵੰਤ ਮਾਨ ਜੀ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਇੱਕ ਭਰੋਸਾ ਦਿੰਦੇ ਹਾਂ, ਅਸੀਂ 13 ਦੀਆਂ 13 ਸੀਟਾਂ ਆਪਣੇ ਮੁੱਖ ਮੰਤਰੀ ਸਾਹਿਬ ਨੂੰ ਜਿੱਤ ਕੇ ਝੋਲੀ 'ਚ ਪਾਵਾਂਗੇ। ਮੈਂ ਤੁਹਾਡਾ ਸਾਰਿਆਂ ਦਾ 9 ਹਲਕੇ ਤੇ ਆਏ ਆ ਉਚੇਚੇ ਤੌਰ ਤੇ ਹਰਦੀਪ ਮੁੰਡੀਆਂ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਦੇ ਹਲਕੇ 'ਚ ਅੱਜ ਸਾਡੇ ਭਗਵੰਤ ਮਾਨ ਜੀ ਮੁੱਖ ਮੰਤਰੀ ਦਾ welcome ਹੋਇਆ। ਅਸੀਂ ਸਾਰੇ ਹੀ ਭਗਵੰਤ ਜੀ ਤੁਹਾਡੇ ਨਾਲ ਹੈ, ਅੱਗੇ ਵਧੋ, ਅਸੀਂ ਤੁਹਾਡੇ ਨਾਲ ਹੈ। ਜੇ ਸਾਨੂੰ ਜਾਨ ਵੀ ਦੇਣੀ ਪਈ, ਅਸੀਂ ਤੁਹਾਡੇ ਜਾਨ ਦੇਵਾਂਗੇ। ਭਗਵੰਤ ਮਾਨ ਜੀ ਤੁਹਾਡੇ ਨਾਲ ਹੈ। ਇੱਕ ਹੱਥ ਖੜਾ ਕਰਕੇ, ਇੱਕ ਹੱਥ ਖੜਾ ਕਰਕੇ ਸਾਰੇ ਜਵਾਬ ਦਿਓ, ਸਾਹਿਬ ਭਗਵੰਤ ਸਿੰਘ ਮਾਨ, ਸਾਹਿਬ ਭਗਵੰਤ ਸਿੰਘ ਮਾਨ, ਸਾਹਿਬ ਕੇਜਰੀਵਾਲ ਸਾਹਿਬ, ਤੁਸੀਂ ਸਾਰੇ ਜਿੰਦਾਬਾਦ, ਤੁਸੀਂ ਸਾਰੇ ਜਿੰਦਾਬਾਦ।
लोगों को अक्सर कहते सुना है, जिंदा रहे तो फिर मिलेंगे, लेकिन इस दिल ने कहा है मिलते रहे तो जिंदा रहेंगे। तो मैं आऊंगा, ਦੁਬਾਰੇ ਵੀ ਆਉਂਗਾ, ਜਦੋਂ ਬੁਲਾਉਂਗੇ। ਤੁਸੀਂ ਥੱਲੇ ਵਾਲਾ ਕੰਮ ਸਾਂਭ ਲਓ ਵੀ ਕਿਹੜੀ ਗਲੀ ਵਿੱਚ ਦੀ ਆਪਾਂ ਨੇ ਲੰਘਣਾ ਹੈ, ਅਗਲਾ ਰੋਡ ਸ਼ੋਅ ਕਿੱਥੇ ਕਰਨਾ ਹੈ, ਪੋਸਟਰ ਕਿੱਥੇ ਲਾਉਣੇ ਨੇ, ਬੂਥ ਦੇ ਅੰਦਰ ਕੌਣ ਬੈਠੂਗਾ, ਬਾਹਰ ਬੂਥ ਕੌਣ ਲਾਊਗਾ। ਆ ਥੱਲੇ ਵਾਲਾ ਕੰਮ ਸਾਂਭ ਲਓ, ਉੱਪਰ ਦੀ ਫਿਕਰ ਨਾ ਕਰੋ। ਮੈਂ ਇਕੱਲੇ ਨੂੰ ਸਾਰੇ ਵਾਲੀ ਕਬੱਡੀ ਪਾ ਰੱਖੀ ਹੈ, ਇਹਨੂੰ ਮੈਂ ਕਿਸੇ ਨੂੰ ਨਹੀਂ ਬੋਲਣ ਦਿੰਦਾ। ਇਹ ਸਭ ਡਰਦੇ ਐ, ਇਹ ਸਭ ਚੋਰ ਐ, ਇਹਨਾਂ ਨੇ ਸਭ ਗਲਤ ਕੰਮ ਕੀਤੇ ਹੋਏ ਨੇ। ਇਹਨਾਂ ਨੂੰ ਡਰ ਲੱਗਦਾ ਰਹਿੰਦਾ ਕੀ ਪਤਾ ਕਿੱਦੇ ਸਾਡੀ ਵਾਰੀ ਆ ਜੇ।
ਇੰਨਾ ਕੁ ਮੈਂ ਜ਼ਰੂਰ ਭਰੋਸਾ ਦਵਾਉਣਾ, ਜਿਨ੍ਹਾਂ ਨੇ ਲੋਕਾਂ ਦਾ ਪੈਸਾ ਲੁੱਟਿਆ ਉਹਨਾਂ ਦੀ ਵਾਰੀ ਜ਼ਰੂਰ ਆਊਗੀ, ਸਬਰ ਕਰ ਲੈਣ ਥੋੜਾ ਜਿਹਾ, ਹਰੇਕ ਦੀ ਵਾਰੀ ਆਊ। ਜਿਹਨੇ ਪੈਸਾ ਲੁੱਟਿਆ ਉਹ ਵਿਆਜ ਸਮੇਤ ਉਹ ਪੈਸਾ ਲੋਕਾਂ ਨੂੰ ਵਾਪਸ ਬਿਜਲੀ ਦੇ ਰੂਪ 'ਚ, ਸਕੂਲਾਂ ਦੇ ਰੂਪ 'ਚ, ਸੜਕਾਂ ਦੇ ਰੂਪ 'ਚ, ਇਨਫਰਾਸਟ੍ਰਕਚਰ ਦੇ ਰੂਪ 'ਚ, ਹਸਪਤਾਲਾਂ ਦੇ ਰੂਪ 'ਚ ਲੋਕਾਂ ਕੋਲੇ ਵਾਪਸ ਆਊਗਾ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਜਿਉਂਦੇ ਵਸਦੇ ਰਹੋ, ਜਿੰਦਾਬਾਦ ਰਹੋ, ਆਬਾਦ ਰਹੋ।